ਅੱਜ ਕੀ ਨਾਮ ਹੈ?
ਜੀਤ ਸਿੰਘ ਜੀ।
ਜਿੱਥੇ ਕੀ ਘਟਨਾ ਵਾਪਰੀ ਹੈ?
ਘਟਨਾ ਵਾਪਰੀ ਹੈ ਜੀ, ਮਤਲਬ ਕੁੜੀ ਬਿਲਕੁਲ ਨਾਬਾਲਗ ਸੀ, ਕੁੜੀਆ ਮਤਲਬ ਬਿਲਕੁਲ ਬੇਸੂਹੀ ਸਮਝੋ। ਤੇ ਇਹਦੇ ਵਿੱਚ ਉਹ ਮੁੰਡਾ ਇੱਥੇ ਭੂਆ ਘਰ ਰਹਿੰਦਾ ਸੀ, ਭੂਆ ਘਰ ਰਹਿੰਦਾ ਸੀ। ਉਹ ਕਿਤੇ ਚਲੋ ਜਵਾਕਾਂ ਦੀ ਜਿਵੇਂ ਵੀ ਕੋਈ ਅੱਜ ਕੱਲ੍ਹ ਛੇੜਖਾਨੀ ਦੇ ਵਿੱਚ ਗੱਲ ਹੋ ਗਈ ਤਾਂ ਉਹ ਭਜਾ ਕੇ ਲੈ ਗਿਆ, ਭਜਾ ਕੇ ਲੈ ਗਿਆ। ਅਸੀਂ ਉਸ ਟਾਈਮ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਉਸੇ ਟਾਈਮ ਚੌਂਕੀ ਨੂੰ ਇਤਲਾਹ ਦਿੱਤੀ, ਉਹਦੀ ਭੂਆ ਬੁਲਾਈ ਤੇ ਭੂਆ ਨਹੀਂ ਸਾਡੇ ਕੋਲੇ ਆਈ, ਨਾ ਹੀ ਸਾਡੇ ਉਹ ਮਤਲਬ ਪ੍ਰਧਾਨ ਨੇ ਮੱਥੇ ਲੱਗਣ ਦਿੱਤੀ ਹੈ ਵੀ ਭਾਈ ਅਸੀਂ ਤੁਹਾਡੀ ਗੱਲਬਾਤ ਕਰਾ ਦਿੰਦੇ ਹਾਂ ਜਾਂ ਤੁਹਾਡਾ ਕੋਈ ਟਕਿਆ ਹੀ ਕਰਾ ਦਿੰਦੇ ਹਾਂ। ਤੇ ਜਦੋਂ ਉਹਨੇ ਮਤਲਬ ਇਹ ਗੱਲ ਕੀਤੀ ਵੀ ਅਸੀਂ ਭਾਈ ਸਾਨੂੰ ਦੋਸ਼ੀ ਨੂੰ ਤਾਂ ਕੇਰਾਂ ਮਿਲਾ ਦੇ, ਜਿਹੜੀ ਹੱਥੋਂ ਭੱਜੀ ਚ ਕਰੀ ਆ ਕੁੜੀ, ਜਿਹਨੇ ਮਤਲਬ ਸਹਾਰਾ ਦਿੱਤਾ ਹੈ, ਵੀ ਉਹਨੂੰ ਤਾਂ ਮਿਲਾ ਦਿਓ ਸਾਨੂੰ, ਉਹ ਵੀ ਨਹੀਂ ਸਾਨੂੰ ਮਿਲੀ। ਠੀਕ ਹੈ। ਅੱਛਾ, ਫੇਰ ਸਾਨੂੰ
ਕਿੰਨੇ ਮਹੀਨੇ ਹੋ ਗਏ ਤੇ
7-8 ਮਹੀਨੇ ਹੋ ਗਏ ਜੀ, 7-8 ਮਹੀਨੇ ਹੋ ਗਏ। ਸਾਡੀ ਭੈਣ ਆ ਭੋਲੀ ਭੰਡੇਰੀ, ਭਣੋਈਆ ਸਾਡਾ ਇੱਥੇ ਖੜਾ ਹੈ, ਇੱਧਰ ਆ ਖੜਾ। ਅੱਛਾ, ਇਹਦੇ ਵਿੱਚ ਜਦੋਂ ਅਸੀਂ ਆਖਣ ਲੱਗੇ ਵੀ ਭਾਈ ਕਿੱਥੇ ਜੇ ਹੂਤ ਹੁੰਦਾ ਤੇਰੀਆਂ ਰਿਸ਼ਤੇਦਾਰੀਆਂ ਦਾ, ਤੈਨੂੰ ਤਾਂ ਪਤਾ ਹੋਣਾ ਚਾਹੀਦਾ। ਇਹ ਕੁੜੀ ਨੂੰ ਰਾਜਸਥਾਨ ਕਿੰਨੀ ਲੈ ਗਈ, ਕਹਿੰਦੀ ਵੀ ਉਹ ਤਾਂ ਰਾਜਸਥਾਨ 'ਚ ਹੈ। ਠੀਕ ਹੈ। ਤੇ ਉਹ ਛੱਡਤੀ ਆਪਦੀ ਭਰਜਾਈ ਦੇ ਪੇਕੀ, ਆਹ ਕਿਹੜੇ ਬਾਈ ਦਾ, ਰਾਜਗੜ੍ਹ ਬਾਂਦਰ, ਰਣਜੀਤਗੜ੍ਹ ਬਾਂਦਰ ਉੱਥੇ। ਅੱਛਾ, ਉਸ ਤੋਂ ਬਾਅਦ ਪੁਲਿਸਾਂ ਦੀ ਵੀ ਅਸੀਂ ਕਾਰਵਾਈ ਕਰਾਂਗੇ, ਪੁਲਿਸ ਨੇ ਕੋਈ ਕਾਰਵਾਈ ਸਾਨੂੰ ਨਹੀਂ ਦੱਸਿਆ ਕਰਿਆ।
ਹੁਣ ਕੀ ਗੱਲ ਹੋਈ ਹੈ ਨਵੀਂ?
ਅੱਛਾ, ਹੁਣ ਨਵੀਂ ਗੱਲ ਕਹਿੰਦੇ ਵੀ ਉਥੋਂ ਹੁਣ ਜੇ ਇਹਨਾਂ ਦੇ ਦੱਸਣ ਚਾਹੁੰਦੀ ਹੈ, ਜਦੋਂ ਉਹਨਾਂ ਨੇ ਤਾਂ ਮਾਰ ਕੇ ਘਰੋਂ ਸਿੱਟਿਆ, ਸਾਡਾ ਤਾਂ ਇੱਕੋ ਹੀ ਗੱਲ ਬਿਆਨ ਇੱਕੋ ਹੀ ਹੈ ਵੀ ਜਦੋਂ ਮਾਰ ਕੇ ਸਾਡੀ ਕੁੜੀ ਨਾਲੀ 'ਚ ਸਿੱਟਦੇ ਨਾ, ਤੇ ਸਾਨੂੰ ਨਾ ਉਹਦੇ ਟੈਕ ਦਾ ਪਤਾ ਹੈ, ਨਾ ਸਾਨੂੰ ਉਹਦੇ ਗਲ ਘੁੱਟ ਦਾ ਪਤਾ ਹੈ। ਅਸੀਂ ਜਦੋਂ ਗਲ ਘੋਟਿਆ ਵੀ ਉਹਦੇ ਦਾਗ ਦੇਖਦੇ ਆ ਤੇ ਉਹਨੇ ਭਾਈ ਮਾਰ ਕੇ ਨਾਲੀ ਦੇ ਵਿੱਚ ਸਿੱਟਤੀ, ਉੱਥੋਂ ਪਤਾ ਲੱਗ ਗਿਆ ਕਿ
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ? ਲਾਸ਼ ਤੁਹਾਨੂੰ ਮਿਲ ਗਈ ਹੈ?
ਲਾਸ਼ ਮਿਲ ਗਈ।
ਹਾਂ, ਹੁਣ ਪੋਸਟਮਾਰਟਮ ਤੁਸੀਂ ਕਰਾਇਆ ਨਹੀਂ ਹੈ ਤੱਕ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਸਾਡੀ ਜਿੰਨਾ ਸਾਡੇ ਸਾਹਮਣੇ ਦੋਸ਼ੀ ਪੈਦਾ ਨਹੀਂ ਹੁੰਦੇ, ਸਾਹਮਣੇ ਨਹੀਂ ਹੁੰਦੇ ਸਾਡੇ ਵੀ ਆਹ ਭਾਈ ਪਰਚੇ ਆ ਫੜ ਲਿਆਂਦੇ, ਉਹਨਾਂ ਚਿਰ ਅਸੀਂ ਨਹੀਂ ਕਰ ਸਕਦੇ, ਉਹਨਾਂ ਚਿਰ ਅਸੀਂ ਨਹੀਂ ਨਾ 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 ਸੰਸਕਾਰ ਕਰਕੇ ਨਾ ਪੋਸਟਮਾਰਟਮ ਕਰਕੇ, ਉਹਨਾਂ ਚਿਰ ਅਸੀਂ ਨਹੀਂ ਕਰਦੇ ਜਿੰਨਾ ਤੱਕ ਸਾਨੂੰ ਮਤਲਬ ਇਹ ਗੱਲ ਦਾ ਲਾਭ ਨਹੀਂ ਮਿਲਦਾ ਕੋਈ।
ਨਾ ਪੋਸਟਮਾਰਟਮ ਕਰਾਉਣਾ? ਅੱਜ ਕੀ ਨਾਮ ਹੈ?
ਮੇਰਾ ਨਾਂ ਭਜਨੋ ਜੀ।
ਕੀ ਪਹਿਲੋਂ ਕੀ ਗੱਲ ਹੋਈ ਹੈ?
ਹਾਂ।
ਕੌਣ ਸੀ ਲੜਕੀ, ਕਿੰਨਾ ਚਿਰ ਹੋ ਤੁਹਾਡੇ ਕੋਲ ਰਹਿੰਦੀ ਨੂੰ?
ਮੇਰੇ ਕੋਲ ਰਹਿੰਦਾ ਸੀ, ਉਹ ਰਹਿੰਦੀ ਨੂੰ ਹੋ ਗਏ ਸੀਗੇ ਜੀ 13 ਸਾਲ ਉਹਨੂੰ।
ਤੁਸੀਂ ਪਾਲੀ ਪੋਸੀ?
ਹਾਂਜੀ, ਮੈਂ ਪਾਈ ਹੈ।
ਕੀ ਗੱਲ ਹੋਈ, ਕਿਵੇਂ ਹੋਈ ਘਟਨਾ ਹੁਣ?
ਗੱਲ ਤਾਂ ਜੀ ਉਹ ਘਰੋਂ ਲੈ ਗਈ ਤਾਂ ਮੈਨੂੰ ਕਹਿੰਦੇ ਨੇ ਵੀ ਅਸੀਂ ਤੈਨੂੰ ਭਾਲ ਕੇ ਲਿਆਉਣੇ, ਐ ਕਰਕੇ ਲਿਆਉਣੇ ਜੀ। ਮੈਂ ਮਗਰ ਲੱਗੀ ਰਹੀ ਜੀ, ਫਿਰ ਉਹਨਾਂ ਨੇ ਲਗਾ ਕੇ ਜੀ ਬਸ ਆ ਕੰਮ।
ਹੁਣ ਕਿੱਥੋਂ, ਹੁਣ ਕੀ ਗੱਲ ਹੋਈ ਹੈ?
ਹੁਣ ਤਾਂ ਜੀ ਸਾਨੂੰ ਤਾਂ ਫਿਰ ਉੱਥੇ ਫਿਰ ਕਿਹੜੇ ਮੰਦਰ ਸੀ ਰਣਜੀਤਗੜ੍ਹ ਉੱਥੋਂ ਬਾਂਦਰਾਂ ਤੋਂ ਸੱਸ ਲਾਸ਼ ਹੀ ਚੱਕ ਕੇ ਲਿਆਏ।
ਲਾਸ਼ ਕੀ ਮੰਗ ਕੀ ਕਰਦੇ ਹੋ?
ਅਸੀਂ ਤਾਂ ਕੋਈ ਮੰਗ ਨਹੀਂ ਕਰਦੇ ਜੀ, ਅਸੀਂ ਤਾਂ ਐਂ ਕਹਿੰਦੇ ਲੈ ਵੀ ਬਸ ਉਹ ਫੜੇ ਜਾਣ ਤੇ ਸਾਡਾ ਤਾਂ ਉਹਨਾਂ ਚਿਰ ਅਸੀਂ ਕੁਛ ਨਹੀਂ ਕਰਦੇ।
ਹਾਂਜੀ, ਕੀ ਨਾਮ ਤੁਹਾਡਾ?
ਪਰਮਜੀਤ ਕੌਰ ਨਾਮ ਹੈ ਜੀ।
ਕੁੜੀ ਕਿੱਥੇ ਰਹਿੰਦੀ ਸੀ, ਕਦੋਂ ਰਹਿੰਦੀ ਸੀਗੀ, ਦੱਸੋ ਥੋੜ੍ਹਾ।
ਕੁੜੀ ਸਿੰਘੂ ਪਿੰਡ ਰਹਿੰਦੀ ਸੀ ਜੀ, ਆਪਣੇ ਨਾਨਕੇ ਪਿੰਡ ਰਹਿੰਦੀ ਸੀ। ਮੈਂ ਗੁੜੀਆ ਦੀ ਭੂਆ ਬੋਲਦੀ ਹਾਂ। ਹਾਂਜੀ।
ਕਿੰਨਾ ਚਿਰ ਤੋਂ ਰਹਿੰਦੀ ਸੀ ਤੇ ਕਿਵੇਂ ਗੱਲ ਹੋਈ ਹੈ ਸਾਰੀ?
13 ਸਾਲ ਤੋਂ ਰਹਿ ਰਹੀ ਸੀ ਜੀ।
ਹਾਂ।
1 ਸਾਲ ਦੀ ਗੁੜੀਆ ਉੱਥੋਂ ਆ ਚੁੱਕੀ ਸੀ ਆਪਦੇ ਦਾਦਕਿਆਂ ਤੋਂ, ਨਾਨਕੇ ਰਹਿ ਰਹੀ ਸੀ।
ਹਾਂ।
ਨਾਨਕੇ ਉਹਨੂੰ ਪਾਲ ਪਲੋਸ ਰਹੇ ਸੀਗੇ। ਗਰੀਬ ਪਰਿਵਾਰ ਹੈ, ਉਹ ਵੀ ਉਹਨੂੰ ਪਾਲ ਰਹੇ ਸੀਗੇ।
ਤੇ ਹੁਣ
ਤੇ
ਇਹਨੂੰ ਲੈ ਕੇ ਗਏ ਨੂੰ ਕਿੰਨੇ ਮਹੀਨੇ ਹੋ ਗਏ ਹੈਗੇ ਨੂੰ?
ਉਹਨੂੰ ਲੈ ਕੇ ਗਏ ਨੂੰ 8 ਮਹੀਨੇ ਹੋ ਰਹੇ ਨੇ ਜੀ।
ਪੁਲਿਸ ਤੁਸੀਂ ਉਦੋਂ ਕੋਈ ਪੁਲਿਸ ਨੂੰ ਕੰਪਲੇਂਟ ਨਹੀਂ ਕੀਤੀ? ਪੁਲਿਸ ਨੂੰ ਉਦੋਂ ਕਿਹਾ ਨਹੀਂ ਵੀ ਸਾਡੀ ਕੁੜੀ ਗਾਇਬ ਸੀ, 8 ਮਹੀਨੇ ਹੋ ਗਏ?
ਐਕਚੁਅਲੀ ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਸੀ। ਦਾਦਕੇ ਪਰਿਵਾਰ ਨੂੰ ਇਹਨਾਂ ਨੇ ਕੋਈ ਕਨਫਰਮ ਨਹੀਂ ਕੀਤਾ ਵੀ ਤੁਹਾਡੀ ਕੁੜੀ ਚਲੀ ਗਈ ਹੈ ਜਾਂ ਕੁਝ ਵੀ ਹੈ। ਸਾਨੂੰ ਇਸ ਚੀਜ਼ ਦਾ ਪਤਾ ਨਹੀਂ ਸੀ। ਜਦੋਂ ਹੁਣ ਸਾਨੂੰ 3 ਦਿਨ ਹੋ ਗਏ ਨੇ ਇਹਨਾਂ ਨੂੰ ਇੱਥੇ ਬੈਠਿਆਂ ਨੂੰ, ਸਾਨੂੰ ਹੁਣ ਪਤਾ ਲੱਗਦਾ ਵੀ ਸਾਡੀ ਕੁੜੀ ਉੱਥੇ ਉਹਨਾਂ ਨੇ ਮਾਰ ਕੇ ਕਿਸੇ ਨੇ ਸਿੱਟਤੀ ਹੈ। ਹਾਂਜੀ, ਇਹ ਵੀ ਕਿਸੇ ਪੜੋਸੀ ਨੇ ਸਾਡੇ ਕੋਲੇ ਫੋਨ ਕੀਤਾ ਹੈ ਵੀ ਤੁਹਾਡੀ ਕੁੜੀ ਮਾਰ ਚੁੱਕੇ ਨੇ। ਸਾਨੂੰ ਕਿਸੇ ਦਾ ਕੋਈ ਪਤਾ ਨਹੀਂ ਸੀ ਗੁੜੀਆ ਦਾ ਵੀ ਕੁੜੀ 8 ਮਹੀਨੇ ਤੋਂ ਜਾ ਰਹੀ ਹੈ।
ਪੁਲਿਸ ਨੇ ਪਹਿਲਾਂ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕੀਤੀ। ਸਾਨੂੰ ਇਸ ਚੀਜ਼ ਦਾ ਕੁਝ ਪਤਾ ਨਹੀਂ ਸੀਗਾ ਜੀ, ਸਾਨੂੰ ਅੱਜ ਹੀ ਪਤਾ ਲੱਗਿਆ।
ਹੁਣ ਕੀ ਮੰਗ ਕੀ ਹੈਗੀ ਤੁਹਾਡੀ?
ਮੰਗ ਸਾਡੀ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਦੋਸ਼ੀ ਨੂੰ ਕਾਰਵਾਈ ਹੋਣੀ ਚਾਹੀਦੀ ਹੈ ਪੁਲਿਸ ਨੂੰ।
ਹੁਣ ਤੁਸੀਂ ਉਹਨਾਂ ਦੇ ਕੋਲ ਕੋਈ ਪੋਸਟਮਾਰਟਮ ਜਾਂ ਸੰਸਕਾਰ ਨਹੀਂ?
ਅਸੀਂ ਪੋਸਟਮਾਰਟਮ ਨਹੀਂ ਚਾਹੁੰਦੇ, ਉਹਨਾਂ ਚਿਰ ਕੁਝ ਨਹੀਂ ਕਰਨਾ ਚਾਹੁੰਦੇ ਜਿੰਨਾ ਚਿਰ ਕੋਈ ਕਾਰਵਾਈ ਨਹੀਂ ਹੋਈ। ਸਾਡਾ ਕੋਈ ਪੋਸਟਮਾਰਟਮ ਕਰਾਉਣ ਦਾ ਕੋਈ।
ਤੁਹਾਨੂੰ ਕੀ ਸ਼ੱਕ ਲੱਗਦਾ, ਕਿਵੇਂ ਮਾਰਿਆ ਕੁੜੀ ਨੂੰ ਜਾਂ ਕੀ ਗੱਲ?
ਸਾਨੂੰ ਪਤਾ ਹੀ ਨਹੀਂ।
ਸਰ, 14 ਸਾਲ ਦੀ ਲੜਕੀ ਦੀ ਲਾਸ਼ ਮਿਲੀ ਹੈ, ਪਿਛਲੇ 9 ਕਈ ਮਹੀਨਿਆਂ ਤੋਂ ਗਾਇਬ ਸੀ। ਅੱਛਾ, ਕੀ ਕਾਰਵਾਈ ਕੀਤੀ?
ਇੱਕ ਜਿਹੜਾ ਮੁਕੱਦਮਾ ਮਿਤੀ 2/11/24 ਨੂੰ ਅੰਡਰ ਸੈਕਸ਼ਨ 137(2) 96 BNS, ਜਿਹੜਾ 363 66 IPC ਦੀ ਤਾਰੀਫ ਨੂੰ ਪੂਰਾ ਕਰਦਾ ਹੈ, ਇਹ ਦਰਜ ਰਜਿਸਟਰ ਕੀਤਾ ਸੀ ਥਾਣਾ ਤਲਵੰਡੀ, ਮੁੱਖ ਅਫਸਰ ਥਾਣਾ ਤਲਵੰਡੀ ਵੱਲੋਂ, ਜਿਹਦੇ ਸਬੰਧ ਦੇ ਵਿੱਚ ਇਹਦੀ ਅਸੀਂ ਭਾਲ ਕਰਦੇ ਰਹੇ ਕਾਫੀ ਦੇਰ ਤੱਕ ਕੁੜੀ ਦੀ, ਤੇ ਇਹਨੂੰ ਲੜਕਾ ਜਿਹੜਾ ਲੈ ਕੇ ਭੱਜਿਆ ਸੀ ਲਵਦੀਪ ਲੱਭੀ, ਇਹਦੇ ਜਿਹੜੇ ਚੈੱਕ ਕਰਦੇ ਰਹੇ, ਇਹਨੂੰ ਦੇਖਦੇ ਰਹੇ ਤੇ ਇਹਦੀ ਤਲਾਸ਼ ਕਰਦੇ ਰਹੇ, ਪਰ ਇਹ ਨਹੀਂ ਮਿਲਿਆ, ਜਿਹਦੇ ਕਰਕੇ ਇਹਨੂੰ ਪੀਓ ਡਿਕਲੇਅਰ ਕੀਤਾ ਗਿਆ ਸੀ। ਤੇ ਇਹ ਹੁਣ ਮਤਲਬ ਕੱਲ ਜਿਹੜੀ ਹੈਗੀ ਹੈ ਇਹਦੀ ਇੱਕ ਪਰਸੋਂ ਰਾਤ ਜਿਹੜੀ ਇੱਕ ਡੈੱਡ ਬੋਡੀ ਸਰਦੂਲਗੜ੍ਹ ਵਿਖੇ ਥਾਣੇ ਮਿਲੀ ਸੀਗੀ, ਜਿਹਦੇ ਸਬੰਧ ਦੇ ਵਿੱਚ ਜਦੋਂ ਇਹਦੀ ਕੁੜੀ ਦੀ ਸ਼ਨਾਖਤ ਕੀਤੀ ਗਈ ਤਾਂ ਇਹ ਉਹੀ ਲੜਕੀ ਸੀਗੀ ਇਹ ਜਿਹੜੀ ਆਪਣਾ ਘਰੋਂ ਲੈ ਕੇ ਗਿਆ ਸੀਗਾ ਉਹ ਲੜਕਾ, ਤੇ ਉਹਦੇ ਤੇ ਫਿਰ ਅਸੀਂ ਇਹਦੇ ਮਿੱਠੂ ਸਿੰਘ ਪੁੱਤਰ ਦੀਵਾਨ ਸਿੰਘ ਵਾਸੀ ਸਿੰਘੋ ਦੇ ਬਿਆਨਾਂ ਤੇ 103 IPC, 103 BNS ਦਾ ਜਿਹੜਾ ਹੈਗਾ ਤੇ ਇਹ ਵਾਧਾ ਕੀਤਾ ਹੈਗਾ ਇਹਦੇ ਵਿੱਚ, ਤੇ ਹੁਣ ਇਹਦੇ ਚ ਜਿਹੜੀ ਅਗਲੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਜਾ ਰਹੀ ਹੈ, ਰੇਡਾਂ ਕੀਤੀਆਂ ਜਾ ਰਹੀਆਂ ਤੇ ਦੋਸ਼ੀਆਂ ਨੂੰ ਫੜਨ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ 'ਚ ਕਿੰਨੇ ਦੋਸ਼ੀ ਨੇ ਸਰ? ਪਰਿਵਾਰ ਹੋਰ ਵੀ ਕਈ ਲੋਕਾਂ ਦੀ ਸ਼ਮੂਲੀਅਤ ਹੋਣ ਦੀ ਗੱਲ ਕਰ ਰਿਹਾ ਚ। ਦੂਸਰਾ ਸਰ, ਉੱਥੇ ਲਾਸ਼ ਨੂੰ ਬਗੈਰ ਸਿੱਟ ਕੇ ਗਏ ਨੇ, ਉਹਨਾਂ ਦੇ ਖਿਲਾਫ ਵੀ ਕੋਈ ਕਾਰਵਾਈ ਹੋ ਰਹੀ ਹੈ?
ਹਾਲ ਦੀ ਘੜੀ ਇਹਦੇ ਵਿੱਚ ਜਿਹੜੇ ਹੈਗੇ ਆ ਮੇਨ ਤੌਰ ਤੇ ਜਿਹੜੇ ਨੇ ਮਿੱਠੂ ਸਿੰਘ ਨੇ ਤਿੰਨ ਦੋਸ਼ੀ ਨਾਮਜ਼ਦ ਕਰਾਏ ਆ। ਇੱਕ ਤਾਂ ਉਹ ਲੜਕਾ ਲਵਦੀਪ ਲੱਭੀ, ਤੇ ਇੱਕ ਜਿਹੜੀ ਉਹਦੀ ਮਾਤਾ ਕਾਕੂ, ਤੇ ਇੱਕ ਜਿਹੜੀ ਇਹਦੀ ਭੂਆ ਕੁਲਵਿੰਦਰ ਕੌਰ ਹੈਗੀ ਹੈ। ਇਹ ਜਿਹੜੀ ਇੱਕ ਮਤਲਬ ਕੀਤਾ ਹੈਗਾ ਇਹਨਾਂ ਨੂੰ, ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਆ ਹੋਰ ਵਿਅਕਤੀਆਂ ਦੀ ਵੀ ਕਈਆਂ ਦੀ ਇਹ ਸ਼ਮੂਲੀਅਤ ਹੋਣ ਦੀ ਸ਼ੱਕ ਕਰਦੇ ਆ, ਜਿਹਦੇ ਸੰਬੰਧ ਚ ਤਫਤੀਸ਼ ਕਰਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ।